ਕੀ ਗੱਲ ਹੈ ਅੰਮੀ, ਪਾਪਾ ਹੁਣ ਸਾਰਾ ਟਾਈਮ ਹੀ ਮੈਨੂੰ ਗੁੱਸੇ ਹੁੰਦੇ ਰਹਿੰਦੇ ਨੇ। ਮੈਂ ਤਾਂ ਉਹਨਾਂ ਨਾਲ ਹੁਣ ਗੱਲ ਹੀ ਕਰਨੀ ਬੰਦ ਕਰ ਦੇਣੀ ਹੈ।
ਓਹੋ, ਕੀ ਹੋ ਗਿਆ? ਇੰਨਾ ਗੁੱਸਾ? ਗੱਲ ਦੱਸੇਂਗਾ ਕੀ ਹੋਈ ਹੈ?
ਮੈਂ ਦੋਸਤਾਂ ਨਾਲ ਘੁੰਮਦਾ ਹੈ ਤੇ ਮੈਨੂੰ ਕਹਿੰਦੇ ਨੇ, ਤੇਰੇ ਦੋਸਤ ਠੀਕ ਨਹੀਂ ਹੈਗੇ, ਇਹਨਾਂ ਨਾਲ ਨਾ ਘੁੰਮਿਆ ਕਰ। ਜਦੋਂ ਮੈਂ ਫੋਨ ਚਲਾ ਰਿਹਾ ਹੁੰਦਾ, ਫਿਰ ਮੈਨੂੰ ਕਹਿਣ ਲੱਗ ਪੈਂਦੇ ਨੇ ਕਿ ਪੜ੍ਹ ਲਿਆ ਕਰ, ਹੋਰ ਕੋਈ ਕੰਮ ਨਹੀਂ ਤੇਰੇ ਕੋਲ, ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਹੈ। ਮੈਨੂੰ ਬੋਲਣ ਤੋਂ ਸਿਵਾ ਹੋਰ ਕੋਈ ਕੰਮ ਹੈਗਾ ਨਹੀਂ ਉਹਨਾਂ ਨੂੰ। ਸਾਰਾ ਦਿਨ ਹੀ ਮੈਨੂੰ ਕਹਿੰਦੇ ਰਹਿੰਦੇ ਨੇ। ਮੈਂ ਹੁਣ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ।
ਆ ਗੁੱਸੇ ਹੋ ਕੇ ਜਾ ਕਿੱਥੇ ਰਿਹਾ ਵਾ? ਆ ਜਿਹੜਾ ਇੰਨਾ ਗੁੱਸਾ ਦਿਖਾ ਰਿਹਾ ਨਾ, ਆਪਣਾ ਗੁੱਸਾ ਆਪਣੇ ਕੋਲ ਹੀ ਰੱਖ। ਇੱਕ ਸਾਡਾ ਟਾਈਮ ਹੁੰਦਾ ਸੀ, ਸਾਡੇ ਮਾਂ-ਪਿਓ ਦੀ ਨਾ ਅੱਖ ਦਾ ਡਰ ਹੀ ਹੁੰਦਾ ਸੀ, ਅਸੀਂ ਨਾਲ ਹੀ ਨੀਵੀਂ ਪਾ ਲੈਂਦੇ ਸੀ ਤੇ ਸਾਡੀ ਅੱਗੇ ਉਹਨਾਂ ਦੇ ਬੋਲਣ ਦੀ ਹਿੰਮਤ ਤੱਕ ਨਹੀਂ ਹੁੰਦੀ ਸੀ। ਚੁੱਪ ਕਰਕੇ ਉਹ ਜਿਹੜੀ ਗੱਲ ਕਹਿੰਦੇ ਸੀ ਨਾ, ਸਾਰੀ ਗੱਲ ਮੰਨਦੇ ਸੀ। ਤੇ ਤੁਸੀਂ ਅੱਜ ਕੱਲ੍ਹ ਦੇ ਬੱਚੇ, ਮਾਂ-ਪਿਓ ਕੁਝ ਕਹਿ ਕੀ ਦੇਣ, ਤੁਹਾਡੇ ਤਾਂ ਪੇਸ਼ੈਂਸ ਹੀ ਨਹੀਂ ਹੈਗੀ। ਤੁਹਾਨੂੰ ਤਾਂ ਇਹ ਲੱਗਦਾ ਕਿ ਤੁਹਾਡੇ ਮਾਂ-ਪਿਓ ਨਾ ਤੁਹਾਨੂੰ ਕੁਝ ਕਹਿਣ ਹੀ ਨਾ, ਭਾਵੇਂ ਤੁਸੀਂ ਕੁਝ ਕਰੋ ਸਹੀ ਤੇ ਚਾਹੇ ਕਰੋ ਗਲਤ। ਤੂੰ ਕਹਿੰਦਾ ਕਿ ਪਾਪਾ ਤੈਨੂੰ ਗੁੱਸੇ ਹੁੰਦੇ ਰਹਿੰਦੇ ਨੇ ਵੀ ਪਿਆਰ ਨਹੀਂ ਕਰਦੇ। ਇੱਕ ਨਾ ਮਾਂ-ਪਿਓ ਹੀ ਹੁੰਦੇ ਨੇ ਆਪਣੇ ਬੱਚੇ ਨੂੰ ਸਮਝਾਉਣ ਵਾਲੇ। ਕੋਈ ਦੁਨੀਆ 'ਚ ਹੋਰ ਨਹੀਂ ਦੱਸਦਾ ਕਿ ਤੁਸੀਂ ਸਹੀ ਕਰ ਰਹੇ ਹੋ ਜਾਂ ਗਲਤ ਕਰ ਰਹੇ ਹੋ, ਕਿਉਂਕਿ ਜਿਹੜੇ ਮਾਂ-ਪਿਓ ਹੁੰਦੇ ਨਾ, ਉਹ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਗਲਤ ਰਸਤੇ 'ਤੇ ਜਾਵੇ ਤੇ ਗਲਤ ਸੁਸਾਇਟੀ ਦੇ ਵਿੱਚ ਪਵੇ, ਤੇ ਉਹਨਾਂ ਨੂੰ ਨਾ ਜ਼ਿੰਦਗੀ ਦਾ ਬੜਾ ਤਜਰਬਾ ਹੁੰਦਾ। ਤੂੰ ਕਹਿੰਦਾ ਤੇਰਾ ਪਿਓ ਤੈਨੂੰ ਪਿਆਰ ਨਹੀਂ ਕਰਦਾ। ਆ ਜਿਹੜੀ ਤੂੰ ਐਸ਼ ਕਰਦਾ ਨਾ, ਵਧੀਆ ਵਧੀਆ ਕੱਪੜੇ ਪਾਉਂਦਾ ਹੈ, ਫੋਨ ਤੇਰੇ ਕੋਲ ਹੈ, ਠੀਕ ਹੈ, ਦੋਸਤਾਂ ਨਾਲ ਤੂੰ ਘੁੰਮਦਾ ਹੈ, ਸਕੂਟਰ ਤੇਰੇ ਕੋਲ ਹੈ, ਇਹ ਸਾਰੀਆਂ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਕਿਹਨੇ ਲੈ ਕੇ ਦਿੱਤੀਆਂ? ਪਿਓ ਨੇ ਲੈ ਕੇ ਦਿੱਤੀਆਂ, ਕਿਸੇ ਹੋਰ ਨੇ ਨਹੀਂ ਲੈ ਕੇ ਦਿੱਤੀਆਂ। ਜਿਹੜਾ ਪਿਓ ਹੁੰਦਾ ਨਾ, ਉਹ ਆਪਣੇ ਸਾਰੀਆਂ ਖੁਆਇਸ਼ਾਂ ਛੱਡ ਕੇ ਨਾ ਆਪਣੇ ਬੱਚੇ ਦੀ ਆਪਣੀ ਜਾਨ ਵਾਰ ਦਿੰਦਾ ਤੇ ਉਹਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਦਾ। ਉਹਦੀ ਜੇਬ 'ਚ ਪੈਸੇ ਹੋਣ ਜਾਂ ਨਾ ਹੋਣ, ਪਰ ਉਹ ਆਪਣੇ ਬੱਚਿਆਂ ਨੂੰ ਕਦੀ ਵੀ ਉਦਾਸ ਨਹੀਂ ਕਰਦਾ। ਜਿਹੜਾ ਬੰਦਾ ਆਪ ਇੰਨੇ ਮਹਿੰਗੇ ਮਹਿੰਗੇ ਕੱਪੜੇ ਪਾਉਂਦਾ ਨਾ, ਜਦੋਂ ਬੱਚੇ ਹੋ ਜਾਂਦੇ ਆ ਨਾ, ਸਾਰਾ ਕੁਝ ਉਹਨਾਂ ਲਈ ਕਰਦਾ ਤੇ ਆਪਣੇ ਆਪ ਨੂੰ ਭੁੱਲ ਜਾਂਦਾ। ਤੇ ਤੈਨੂੰ ਤੇਰੇ ਪਿਓ ਨੇ ਮਾੜੀ ਜਿਹੀ ਗੱਲ ਕੀ ਕਹਿ ਤੀ, ਤੈਨੂੰ ਬੜਾ ਗੁੱਸਾ ਆ ਗਿਆ। ਜਦੋਂ ਬੱਚਾ ਛੋਟਾ ਹੁੰਦਾ ਨਾ, ਤਾਂ ਮਾਂ-ਬਾਪ ਉਹਨੂੰ ਚੱਲਣ ਲਈ ਸਿਖਾਉਂਦੇ ਨੇ, ਤੇ ਬੱਚਾ ਕਿੰਨੀ ਵਾਰੀ ਗਿਰਦਾ ਤੇ ਮਾਂ-ਪਿਓ ਫੇਰ ਖੁਸ਼ੀ ਨਾਲ ਉਹਨੂੰ ਚੱਕ ਕੇ ਫੇਰ ਚੱਲਣਾ ਸਿਖਾਉਂਦੇ ਨੇ। ਉਹਨਾਂ ਨੂੰ ਤਾਂ ਕਦੇ ਗੁੱਸਾ ਨਹੀਂ ਆਉਂਦਾ, ਉਹ ਤਾਂ ਕਦੇ ਨਹੀਂ ਥੱਕਦੇ। ਇੱਕ ਪਿਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਕੰਮ ਕਰਦਾ, ਕਿਹਦੇ ਲਈ? ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਉਹਨਾਂ ਦੀਆਂ ਰੀਝਾਂ ਪੂਰੀਆਂ ਕਰਨ ਲਈ। ਤੇ ਤੂੰ ਕਹਿੰਦਾ ਪਿਓ ਤੈਨੂੰ ਕੁਝ ਕਵੇ ਵੀ ਨਾ। ਉਹ ਅੰਦਰੋਂ ਅੰਦਰ ਕਿੰਨਾ ਪਿਸਦਾ, ਉਹ ਕਿਸੇ ਨੂੰ ਨਹੀਂ ਦੱਸਦਾ। ਉਹ ਆਪ ਤਾਂ ਭਾਵੇਂ ਟੁੱਟੀਆਂ ਚੱਪਲਾਂ ਤੇ ਭਾਵੇਂ ਫਟੇ ਹੋਏ ਕੱਪੜੇ ਪਾ ਲੈਂਦਾ, ਪਰ ਆਪਣੇ ਬੱਚਿਆਂ ਨੂੰ ਕਦੇ ਮਨਾ ਨਹੀਂ ਕਰਦਾ। ਤੇ ਤੂੰ ਕਹਿੰਦਾ ਪਿਓ ਤੈਨੂੰ ਪਿਆਰ ਨਹੀਂ ਕਰਦਾ। ਜਿਹੜਾ ਪਿਓ ਹੁੰਦਾ ਨਾ, ਉਹਨੂੰ ਸਿਰਫ ਕਹਿਣਾ ਨਹੀਂ ਆਉਂਦਾ, ਉਹਦੇ ਕੋਲ ਨਾ ਸ਼ਬਦ ਨਹੀਂ ਹੁੰਦੇ ਕਿ ਮੈਂ ਆਪਣੀ ਔਲਾਦ ਨਾਲ ਕਿੰਨਾ ਪਿਆਰ ਕਰਦਾ।
ਕਿਉਂਕਿ ਜਿਹੜੀ ਮਾਂ ਹੁੰਦੀ ਹੈ ਨਾ, ਉਹ ਤਾਂ ਬੱਚੇ ਨੂੰ ਲਾਡ ਪਿਆਰ ਕਰਕੇ, ਰੋਟੀ ਦੇ ਵੱਧ ਮੱਖਣ ਪਾ ਕੇ ਆਪਣਾ ਪਿਆਰ ਦਿਖਾ ਦਿੰਦੀ ਹੈ, ਪਰ ਜਿਹੜਾ ਪਿਓ ਹੈ ਉਹ ਕਿਵੇਂ ਦਿਖਾਵੇ? ਉਹ ਤਾਂ ਸਾਰੀ ਜ਼ਿੰਦਗੀ ਭੱਜਦਾ ਰਹਿੰਦਾ ਆਪਣੇ ਬੱਚੇ ਦੀਆਂ ਰੀਝਾਂ ਪੂਰੀਆਂ ਕਰਨ ਲਈ। ਮੇਰੀ ਨਾ ਇੱਕ ਗੱਲ ਯਾਦ ਰੱਖੀ, ਪਿਓ ਨਾ ਜਿੰਨਾ ਮਰਜ਼ੀ ਸਖਤ ਹੋਵੇ, ਪਰ ਆਪਣੀ ਔਲਾਦ ਦਾ ਸਭ ਤੋਂ ਵੱਡਾ ਹਮਦਰਦ ਉਹੀ ਹੁੰਦਾ। ਪਿਓ ਜੋ ਵੀ ਆਪਣੇ ਬੱਚੇ ਨੂੰ ਕਹਿੰਦਾ ਨਾ, ਉਹ ਸਿਰਫ ਉਹਦੀ ਭਲਾਈ ਲਈ ਕਹਿੰਦਾ। ਕਹਿੰਦੇ ਨੇ ਜਦੋਂ Bappu ਹੁੰਦਾ ਨਾ, ਉਦੋਂ ਤਾਂ ਸ਼ੌਂਕ ਪੂਰੇ ਹੁੰਦੇ ਨੇ, ਤੇ ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ ਨਾ, ਉਦੋਂ ਸਿਰਫ ਆਪਣੇ ਪੈਸਿਆਂ ਨਾਲ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਮੇਰੀ ਨਾ ਇੱਕ ਗੱਲ ਯਾਦ ਰੱਖੀ ਤੇ ਉਹਦੇ ਤੇ ਗੌਰ ਕਰੀ, ਕਦੇ ਨਾ ਉਹਨਾਂ ਨੂੰ ਜਾ ਕੇ ਪੁੱਛੀ ਜਿਨ੍ਹਾਂ ਦੇ ਸਿਰ ਤੇ ਪਿਓ ਹੈ ਨਹੀਂ, ਤੇ ਉਹ ਤੈਨੂੰ ਦੱਸਣਗੇ ਕਿ ਪਿਓ ਦਾ ਜ਼ਿੰਦਗੀ 'ਚ ਹੋਣਾ ਕੀ ਹੁੰਦਾ।